ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਤੁਸੀਂ ਜਾਣਦੇ ਹੋ ਧਰਮਪ੍ਰੀਤ ਬੱਚਾ ਜਿਹੜਾ ਨੌਜਵਾਨ ਸਿੱਖ ਮੁੱਖ ਮੰਤਰੀ ਨੂੰ ਕਹਿੰਦੇ ਆ, ਜੋ ਕੁਝ ਹੋਇਆ ਸੀ ਸਾਰਾ ਵਰਤਾਰਾ ਦੱਸਣ ਦੀ ਲੋੜ ਨਹੀਂ ਤੁਹਾਨੂੰ। ਸੋ ਅੱਜ ਜਿਹੜਾ ਵਾ ਇਸ ਬੱਚੇ ਨਾਲ ਖੜੇ ਆ ਕਿ ਮਹਾਰਾਜ ਨੇ ਸੇਵਾ ਲਈ ਆ, ਇਹਦਾ ਖੜੇ ਇਸ ਕਰਕੇ ਨਹੀਂ ਵੀ ਇਹ ਕੌਣ ਆ, ਕੀ ਆ ਜਾਂ ਕੀ ਮਸਲਾ, ਖੜੇ ਆ ਕੇਸਾਂ ਕਰਕੇ, ਕਿਉਂਕਿ ਕੇਸ ਗੁਰੂ ਦੀ ਮੋਹਰ ਨੇ ਤੇ ਮਹਾਰਾਜ ਨੇ ਸਾਨੂੰ ਹੁਕਮ ਕੇਸਾਂ ਦੇ ਬਾਰੇ ਕੀ ਕੀਤਾ ਆਪਾਂ ਜਾਣਦੇ ਆ। ਬਿਨਾਂ ਸ਼ਸਤਰ ਕੇਸ ਦੇਹੁ ਨਾ ਦਿਦਾਰੇ, ਤੇ ਇਹ ਬੇਅਦਬੀ ਹੋਈ ਕੇਸਾਂ ਦੀ। ਸੋ ਉਹਦੇ ਵਾਸਤੇ ਅੱਜ ਸਾਰੇ ਸਿੱਖ ਸਮੇਤ ਮਹਾਰਾਜ ਨੇ ਕਿਰਪਾ ਕੀਤੀ ਆ, ਆਏ ਆ ਤੇ ਲਿਖਤੀ ਦਰਖਾਸਤ ਜਿਹੜੀ ਆ ਉਹ ਕਰਕੇ ਆਏ ਆ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਤੇ 295 ਦਾ ਉਹਨਾਂ ਤੇ ਪਰਚਾ ਕੀਤਾ ਜਾਵੇ। ਸੋ ਕੇਸਾਂ ਦੀ ਬੇਹੁਰਮਤੀ ਦੇ ਕਰਕੇ ਖੜੇ ਨੇ ਸਾਰੇ, ਤੇ ਇਹ ਸਾਡਾ ਫਰਜ਼ ਵੀ ਬਣਦਾ, ਕੋਈ ਅਹਿਸਾਨ ਨਹੀਂ ਹੈਗਾ। ਜੇ ਆਪਾਂ ਆਪਣੇ ਆਪ ਨੂੰ ਸਿੱਖ ਕਹਿੰਦੇ ਆ, ਵਿਚਰਦੇ ਆ, ਫਿਰ ਆਪਣਾ ਫਰਜ਼ ਵੀ ਬਣਦਾ। ਸੋ ਸਿਰਫ ਫੇਸਬੁੱਕ ਤੇ ਗੱਲਾਂ ਕਰਕੇ, ਫੋਟੋਆਂ ਪਾ ਕੇ ਨਹੀਂ ਗੱਲ ਬਣਦੀ ਹੁੰਦੀ, ਗੱਲ ਗਰਾਊਂਡ ਤੇ ਕੰਮ ਕਰਕੇ ਬਣਦੀ ਹੁੰਦੀ ਆ। ਤੇ ਗਰਾਊਂਡ ਤੇ ਕੰਮ ਦੇ ਕਰਦੇ ਲਈ ਤੁਹਾਨੂੰ ਗਰਾਊਂਡ ਤੇ ਉਤਰਨਾ ਪੈਂਦਾ। ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਸਾਰੇ ਸਿੰਘਾਂ ਦੇ ਕੋਲੋਂ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਮੁੱਖ ਮੰਤਰੀ ਧਮਕਵੇਸ ਧਰਮਪ੍ਰੀਤ ਸਿੰਘ ਦੇ ਨਾਲ ਜੋ ਕੁਝ ਵੀ ਹੋਇਆ, ਪੁਲਿਸ ਵਾਲਿਆਂ ਵੱਲੋਂ ਜੋ ਵੀ ਉਸਦੇ ਕੇਸਾਂ ਦੀ ਬੇਅਦਬੀ ਕੀਤੀ ਗਈ, ਉਹ ਸਾਰੇ ਤੁਸੀਂ ਭਲੀ ਭਾਂਤੀ ਹੁਣ ਤੱਕ ਜਾਣ ਹੀ ਚੁੱਕੇ ਹੋ। ਤੇ ਉੱਥੇ ਹੀ ਹੁਣ ਇਸ ਮਾਮਲੇ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ mp Khadur Sahib ਦੇ ਪਿਤਾ ਸਰਦਾਰ ਤਰਸੇਮ ਸਿੰਘ ਅਤੇ ਪਰਮਜੀਤ ਸਿੰਘ ਅਕਾਲੀ ਅਤੇ ਹੋਰ ਸਿੰਘ ਪਹੁੰਚੇ ਉਸੇ ਪੁਲਿਸ ਥਾਣੇ ਦੇ ਵਿੱਚ ਅਤੇ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਪੁਲਿਸ ਕੰਪਲੇਂਟ ਕੀਤੀ ਹੈ। ਅਤੇ ਉੱਥੇ ਹੀ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਨੇ ਮੰਗ ਕੀਤੀ ਹੈ ਕਿ ਜੋ ਸਸਪੈਂਡ ਕਰਨਾ ਹੈ ਉਹ ਸਿਰਫ ਖਾਨਾ ਪੂਰਤੀ ਹੈ, ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਬਰਖਾਸਤ ਕੀਤਾ ਜਾਵੇ ਤੇ ਉਹਨਾਂ ਤੇ ਧਾਰਾ 295 ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਪਰਚਾ ਦਰਜ ਕੀਤਾ ਜਾਵੇ। ਤੇ ਉੱਥੇ ਹੀ ਹੁਣ ਮਾਨ ਸਿੰਘ ਅਕਾਲੀ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਵੱਡੀ ਅਪੀਲ ਕਰ ਦਿੱਤੀ ਗਈ ਹੈ ਤੇ ਇਹ ਵੀ ਪਤਾ ਲੱਗਿਆ ਕਿ ਉਹਨਾਂ ਦੋਵੇਂ ਪੁਲਿਸ ਮੁਲਾਜ਼ਮਾਂ ਦੇ ਘਰ ਵੀ ਸਿੰਘ ਪਹੁੰਚ ਗਏ ਨੇ। ਸੋ ਆਓ ਦੇਖੋ ਇਹ ਵੀਡੀਓਜ਼ ਤੇ ਜੋ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਬਰਖਾਸਤ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਕੀ ਉਹ ਸਹੀ ਹੈ ਜਾਂ ਫਿਰ ਗਲਤ? ਯੈਸ ਜਾਂ ਨੋ ਦੇ ਵਿੱਚ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਜ਼ਰੂਰੀ ਆਪਾਂ ਗੱਲ ਕਰਨੀ ਆ ਜੋ ਕਿ ਕਿਸੇ ਗਰੀਬ ਤੇ ਤਸ਼ੱਦਦ ਹੁੰਦਾ ਤੇ ਸਮੇਂ-ਸਮੇਂ ਤੇ ਖਾਲਸਾ ਪੰਥ ਆਵਾਜ਼ ਬੁਲੰਦ ਕਰਦਾ ਤੇ ਉਹਨੇ ਕਰਦੇ ਰਹਿਣਾ। ਉਹ ਜ਼ਰੂਰੀ ਨਹੀਂ ਹੁੰਦਾ ਵੀ ਉਹਦੇ ਕੋਈ ਮੋਢੇ ਤੇ ਹੱਥ ਰੱਖੇ, ਕੋਈ ਨਾਲ ਖੜਿਆ ਆ ਕੇ ਤੇ ਫੇਰ ਹੀ ਖਾਲਸਾ ਪੰਥ ਤੁਰਦਾ। ਖਾਲਸਾ ਪੰਥ 1.25 ਲੱਖ ਹੀ ਤੁਰ ਪਏ ਨਾ ਤੇ ਉਹਦੇ ਮਗਰ ਵਹੀਰਾਂ ਆਪਣੇ ਆਪ ਹੀ ਲੋਕ ਘੱਤ ਲੈਂਦੇ ਜਿਨ੍ਹਾਂ ਨੂੰ ਮਰਨ ਦਾ ਜਜ਼ਬਾ ਹੋਵੇ ਤੇ ਜਿਹੜੇ ਸੱਚ ਦੇ ਪੰਧੀ ਹੋਣ। ਤੇ ਮੈਨੂੰ ਬਹੁਤ ਸਾਰੇ ਫੋਨ ਆਏ, ਵੈਸੇ ਮੇਰੇ ਕੋਲ 1 ਮਿੰਟ ਦਾ ਵੀ ਸਮਾਂ ਨਹੀਂ ਸੀ, ਤਬੀਅਤ ਮੇਰੀ ਠੀਕ ਨਹੀਂ ਸੀ, ਤੇ ਪਰ ਫਿਰ ਵੀ ਆ ਮੈਂ ਤੁਹਾਨੂੰ ਇੱਕ ਵੀਡੀਓ ਲੱਗਾ ਵਿਖਾਉਣ। ਇੱਕ ਬੱਚਾ ਹੀ ਕਹਿ ਸਕਦੇ ਆ, ਜਿਹੜਾ ਕਿ ਬਹੁਤੀ ਉਮਰ ਨਹੀਂ ਜਿਹਦੀ, ਜਿਹਨੂੰ ਮੁੱਖ ਮੰਤਰੀ ਸ਼ਾਇਦ ਧਮਕ ਬੇਸ ਕਹਿੰਦੇ ਖਰਿਆ, ਉਹ ਜਿਹਨਾਂ ਲੋਕਾਂ ਦਾ ਮਨੋਰੰਜਨ ਕਰਦਾ ਰਿਹਾ, ਅਸੀਂ ਵੀ ਕਦੀ ਉਹਦੇ ਵੱਲ ਧਿਆਨ ਨਹੀਂ ਦਿੱਤਾ, ਹਨਾ। ਤੇ ਆਹ ਵੇਖਿਓ ਜਰਾ ਵੀ ਕਿੱਦਾਂ ਕੇਸਾਂ ਤੋਂ ਫੜ ਫੜ ਕੇ ਮੁਲਾਜ਼ਮ ਜਿਹੜਾ ਉਹਨੂੰ ਕੁੱਟ ਰਿਹਾ। ਇਹ ਕਿਹੜਾ ਕਾਨੂੰਨ ਆ ਤੇ ਕਿਹੜੀ ਸਰਕਾਰ ਨੇ ਇਹਨਾਂ ਨੂੰ ਇਹ ਇਜਾਜ਼ਤ ਦਿੱਤੀ ਆ ਵੀ ਤੁਸੀਂ ਸਿੱਖਾਂ ਦੇ ਸਿਰਾਂ ਤੋਂ ਪੱਗਾਂ ਲਾਹੋ, ਉਹਨਾਂ ਦੇ ਪਰਨੇ ਲਾਹੋ। ਤੇ ਆਹ ਵੇਖੋ ਇਸ ਤਰ੍ਹਾਂ ਉਹਦਾ ਜਿਹੜਾ ਸਿਰ ਦੇ ਜੂੜੇ ਤੋਂ ਫੜ ਫੜ ਕੇ ਉਹਨੂੰ ਘੁਮਾ ਰਿਹਾ। ਮੈਨੂੰ ਨਹੀਂ ਪਤਾ ਕਿ ਮੁੱਖ ਮੰਤਰੀ ਦਾ ਕੀ ਝਗੜਾ, ਕੀ ਗੱਲਬਾਤ ਆ, ਕੀ ਉਹਨੇ ਕਿਸੇ ਨੂੰ ਮਾੜਾ ਕਿਹਾ ਜਾਂ ਚੰਗਾ ਕਿਹਾ, ਲੇਕਿਨ ਸਭ ਤੋਂ ਪਹਿਲਾਂ ਤੇ ਆ ਜਿਹੜੇ ਮੁਲਾਜ਼ਮ ਆ, ਇਹਨਾਂ ਨੂੰ ਮੇਰੇ ਵੱਲੋਂ ਲੱਖ ਦੀ ਲਾਹਨਤ ਆ। ਠੀਕ ਆ, ਇਹਨਾਂ ਦੇ ਜੰਮਣ ਵਾਲਿਆਂ ਨੂੰ ਵੀ ਲੱਖ ਦੀ ਲਾਹਨਤ ਆ। ਇਹਨਾਂ ਦੇ ਘਰਾਂ 'ਚ ਵੀ ਬੱਚੇ ਹੋਣਗੇ। ਜੇ ਕੋਈ ਕਿਸੇ ਨੇ ਗਲਤੀ ਕੀਤੀ ਆ, ਸਾਨੂੰ ਕਾਨੂੰਨ ਨੇ ਗ੍ਰਿਫਤਾਰ ਕਰਨ ਵਾਸਤੇ ਆਖਿਆ ਵੀ ਐਡਾ ਕਿਹੜਾ ਉਹਨੇ ਬੰਦੇ ਮਾਰਤੇ ਜਾਂ ਉਹ ਸਮੈਕ ਵੇਚਣ ਵਾਲੇ, ਚਿੱਟਾ ਵੇਚਣ ਵਾਲਿਆਂ ਦੇ ਤੁਸੀਂ ਗੋਡੀਂ ਹੱਥ ਲਾਉਂਦੇ ਜਾ ਕੇ, ਉਹਨਾਂ ਨੂੰ ਫੁੱਫੜ ਕਹਿ ਕੇ ਮੱਥਾ ਟੇਕਦੇ ਜਾ ਕੇ, ਜਿਹਨਾਂ ਤੋਂ ਪੈਸੇ ਆਉਂਦੇ ਆ। ਇਹ ਜਿਹੜੇ ਗਰੀਬ ਬੰਦੇ ਆ, ਇਹਨਾਂ ਬੰਦਿਆਂ ਤੇ ਤੁਸੀਂ ਮਿੰਟ 'ਚ ਚੜ੍ਹ ਜਾਂਦੇ ਜਾ ਕੇ। ਮੰਨਿਆ ਕੋਈ ਉਹਦੇ ਕੋਲ ਗਲਤੀ ਹੋਈ ਆ, ਤੁਸੀਂ ਥਾਣੇ 'ਚ ਖੜੋ, ਉਹਨੂੰ ਉਹਦੇ ਜੇਲ੍ਹ ਕਰਾਓ, ਉਹਦੇ ਤੇ ਪਰਚਾ ਕਰਾਓ, ਜਿਹੜਾ ਕਾਨੂੰਨ ਕਹਿੰਦਾ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਉਹਦੇ ਕੇਸਾਂ ਤੋਂ ਫੜ ਫੜ ਕੇ ਉਹਦੇ ਕੇਸਾਂ ਦੀ ਬੇਅਦਬੀ ਕਰੋ? ਮੈਂ ਤਬੀਅਤ ਮੇਰੀ ਠੀਕ ਨਹੀਂ, ਪਰ ਫਿਰ ਵੀ ਜਦੋਂ ਮੈਨੂੰ ਅਣਖੀ ਸਾਹਿਬ ਨੇ ਤੇ ਹੋਰ ਵੀਰਾਂ ਵੱਲੋਂ ਬਹੁਤ ਸਾਰੇ ਫੋਨ ਆਏ ਤੇ ਮੇਰੇ ਕੋਲ ਮੁੱਖ ਮੰਤਰੀ ਦਾ ਨੰਬਰ ਨਹੀਂ, ਨਾ ਉਹਦੇ ਕਿਸੇ ਪਿੰਡ ਵਾਲੇ ਦਾ ਮੇਰੇ ਕੋਲ ਨੰਬਰ ਹੈਗਾ, ਨਾ ਕੋਈ ਰਾਬਤਾ ਹੈਗਾ, ਲੇਕਿਨ ਮੈਂ ਜਾਊਂਗਾ ਜ਼ਰੂਰ। ਮੈਨੂੰ ਇਸ ਗੱਲ ਨਾਲ ਨਹੀਂ ਕੋਈ ਫਰਕ ਪੈਂਦਾ, ਭਾਵੇਂ ਉਹ ਮੁਲਾਜ਼ਮ ਆ ਤੇ ਮੁਲਾਜ਼ਮ ਗੱਡੇ ਤੇ ਥੋੜ੍ਹਾ ਚੜ੍ਹਿਆ। ਸਾਡੇ ਬੱਚਿਆਂ ਦੇ ਨਾਲ ਕੋਈ ਧੱਕਾ ਹੋਊਗਾ ਤੇ ਅਸੀਂ ਮਤਲਬ ਉੱਥੇ ਖੜਾਂਗੇ। ਅੱਜ ਉਹ ਮੁੱਖ ਮੰਤਰੀ ਨਾਲ ਹੋ ਰਿਹਾ ਇਦਾਂ ਦੇ, ਭਲਕੇ ਸਾਡੇ ਜਿਹੜੇ ਨੌਜਵਾਨ ਜਿਹੜੇ ਅਜੇ ਖਾਲਸੇ ਪੰਥ 'ਚ ਭਰਤੀ ਹੋ ਰਿਹਾ, ਜਿਹੜੇ ਖਾਲਸੇ ਪੰਥ ਦਾ ਹਿੱਸਾ ਬਣ ਰਹੇ, ਭਲਕੇ ਉਹਨਾਂ ਦੇ ਕੇਸਾਂ ਨੂੰ ਪੈਣਗੇ। ਇਹਦਾ ਮਤਲਬ ਕਿ ਤੁਸੀਂ ਸਾਨੂੰ ਚੇਤਾ ਕਰਾਉਣਾ ਚਾਹੁੰਦੇ ਆ ਵੀ 84 ਭੁੱਲੋ ਨਾ, 84 ਨੂੰ ਯਾਦ ਰੱਖੋ। ਤੇ ਤੁਹਾਨੂੰ ਇਹ ਗੱਲ ਕਹਿ ਦੇਣਾ ਚਾਹੁੰਦੇ ਆ ਵੀ ਜੇ ਇੱਜ਼ਤ ਦੇਈਦੀ ਆ ਤੇ ਇੱਜ਼ਤ ਨੂੰ ਪ੍ਰਵਾਨ ਕਰੋ। ਇਹਨੂੰ ਆਪਣੇ ਆਪ ਹੀ ਤੁਸੀਂ ਮੁੜ ਕੇ ਕਹਿੰਦੇ ਆ ਵੀ ਸਾਡੀ ਇੱਜ਼ਤ ਨਹੀਂ ਕਰਦੇ ਲੋਕ, ਇਸੇ ਕਰਕੇ ਨਹੀਂ ਕਰਦੇ। ਬਗੈਰਤਾਂ ਵਾਲੇ ਕੰਮ ਤੁਸੀਂ ਕਰਦੇ ਆ। ਕਿਹੜਾ ਕਾਨੂੰਨ ਆ ਯਾਰ? ਕੋਈ ਐਸਐਸਪੀ, ਡੀਐਸਪੀ, ਆਈਜੀ ਕੋਈ ਆਪਣੇ ਸਟੇਟਮੈਂਟ ਦੇ ਦੇਵੇ ਵੀ ਆਹ ਸਾਨੂੰ ਇਹ ਅਥਾਰਟੀ ਆ ਵੀ ਤੁਸੀਂ ਜਾ ਕੇ ਬੱਚੇ ਦੇ ਜਾ ਕੇ ਛਿੱਤਰ ਮਾਰੋ, ਚਪੇੜ ਮੰਨਿਆ, ਚਲੋ ਚਪੇੜ ਮਾਰ ਲਈ ਤੁਸੀਂ, ਤੁਸੀਂ ਤੇ ਇਦਾਂ ਉਹਨੂੰ ਕੁੱਟਣ ਦਾ ਜਿੱਦਾਂ ਕਸਾਈ ਮਾਈ ਝੋਟਾ ਕੁੱਟਦੇ ਆ। ਮੇਰੇ ਹਿਸਾਬ ਨਾਲ ਤੁਸੀਂ ਕਸਾਈਆਂ ਨੂੰ ਮਾਤ ਪਾਤੀ ਯਾਰ। ਇੱਕ ਬੇਅੰਤਾ ਬੁੱਚਣੀ, ਮੈਂ ਕਹਿੰਦਾ ਉਹਦੀ ਨਸਲ ਬਸਲ ਲੱਗਦੇ ਬੰਦੇ ਆ ਇਹ ਜਿਹੜੇ ਬੰਦੇ ਅੱਗੇ, ਜਿਹੜੇ ਵੀ ਬੰਦੇ ਆ, ਕੋਈ ਸ਼ਰਮ ਨੂੰ ਹੱਥ ਮਾਰੋ ਮਾੜਾ ਮੋਟਾ। ਤੇ ਬਾਈ ਬਾਕੀ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਾ ਵੀ ਕੀ ਕਾਰਨ ਬਣਿਆ ਜਿਹੜਾ ਮੁੱਖ ਮੰਤਰੀ ਨੂੰ ਇੰਨਾ ਤਸ਼ੱਦਦ ਉਹ ਸਹਿਣਾ ਪੈ ਰਿਹਾ। ਤੇ ਉਹਦੇ ਕਿਸੇ ਭੈਣ ਭਰਾ ਦਾ, ਕਿਸੇ ਵੀ ਪਿੰਡ ਦਾ ਕੋਈ ਨੰਬਰ ਹੋਵੇ, ਮੈਨੂੰ ਜ਼ਰੂਰ ਮੇਰੇ ਨਾਲ ਰਾਬਤਾ ਕਰੇ। ਮੇਰਾ ਨੰਬਰ ਉਹੀ ਹੈ ਪੁਰਾਣਾ 98721 ਤੇ 69885। ਨਾ ਤੇ ਮੈਂ ਸੱਜਣ ਬਦਲਦਾ ਤੇ ਨਾ ਮੈਂ ਨੰਬਰ ਬਦਲਦਾ, ਨਾ ਆਪਣਾ ਕਿਰਦਾਰ ਬਦਲਦਾ। ਮੈਂ ਕੱਲ੍ਹ ਵੀ ਉਹੀ ਤੇ ਅੱਜ ਵੀ ਉਹੀ ਆ। ਵੇਖੋ, ਗਲਤੀ ਕਰੇ ਭਾਵੇਂ ਉਹ ਐਸਐਸਪੀ ਹੋਵੇ, ਭਾਵੇਂ ਡੀਐਸਪੀ ਹੋਵੇ ਤੇ ਭਾਵੇਂ ਹੋਵੇ ਆਈਜੀ, ਗਲਤ ਨੂੰ ਗਲਤ ਕਹਿਣ ਦਾ ਗੁਰਦਾ ਰੱਖਦੇ ਆ ਜਿੰਨਾ ਚਿਰ ਜਿਉਂਦੇ ਆ। ਜਿੱਦਣ ਸਾਹ ਮੁੱਕ ਗਏ ਉਦਣ ਵੇਖੀ ਜਾਊਗੀ, ਪਰ ਗਲਤ ਨੂੰ ਗਲਤ ਕਹਿਣਾ ਤੇ ਜ਼ੁਲਮ ਅੱਖਾਂ ਦੇ ਸਾਹਮਣੇ ਹੁੰਦਾ ਵੇਖ ਕੇ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ। ਅਸੀਂ ਇਹ ਚੀਜ਼ ਦਾ ਜ਼ਰੂਰ ਉਸ ਬੰਦੇ ਕੋਲ ਹਿਸਾਬ ਲਵਾਂਗੇ, ਉਹਨੂੰ ਜਾ ਕੇ ਮਿਲਾਂਗੇ ਵੀ ਤੈਨੂੰ ਕੀ ਅਧਿਕਾਰ ਦਿੱਤਾ, ਵੀ ਕਿਹਨੇ ਅਧਿਕਾਰ ਦਿੱਤਾ ਤੈਨੂੰ। ਇਸ ਇਹਨਾਂ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ, ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ।
ਠੀਕ ਆ, ਮੁੱਖ ਮੰਤਰੀ ਨੇ ਜੇ ਕੋਈ ਗਲਤੀ ਕੀਤੀ ਆ, ਜੇ ਕੋਈ ਉਹਨੇ ਮਾੜਾ ਕਿਹਾ, ਚੰਗਾ ਕਿਹਾ, ਉਹਦੇ ਤੇ ਬਣਦੀ ਕਾਰਵਾਈ ਕਰਕੇ ਉਹਦੇ ਤੇ ਪਰਚਾ ਪਾਉਂਦੇ, ਉਹਨੂੰ ਅੰਦਰ ਕਰਦੇ, ਉਹਨੂੰ ਥਾਣੇ ਖੜਦੇ, ਠੀਕ ਆ, ਉਹਦੇ ਤੇ FIR ਦਰਜ ਕਰਦੇ। ਲੇਕਿਨ ਇਹ ਕਿੰਨੇ ਕਿਸ ਬੰਦੇ ਨੇ ਤੁਹਾਨੂੰ ਇਹ ਅਥਾਰਟੀ ਦਿੱਤੀ, ਇਜਾਜ਼ਤ ਦਿੱਤੀ ਆ ਵੀ ਤੁਸੀਂ ਸ਼ਰੇਆਮ ਕੈਮਰੇ ਦੇ ਸਾਹਮਣੇ ਤੁਸੀਂ ਬੰਦੇ ਦੇ ਸਿਰ ਦੇ ਉੱਤੋਂ ਪਰਨਾ ਲਾਹ ਕੇ ਵਗਾ ਕੇ ਮਾਰਿਆ, ਉਹਦੇ ਕੇਸਾਂ ਤੋਂ ਫੜ ਫੜ ਕੇ ਉਹਨੂੰ ਕੁੱਟ-ਕੁੱਟ ਕੇ ਉਹਦਾ ਬੁਰਾ ਹਾਲ ਕਰਦੇ ਪਏ, ਤੇ ਉਹ ਗੁਰੂ ਨਾਨਕ ਸਾਹਿਬ ਦਾ ਵਾਸਤਾ ਦੇਣ ਡਿਆ ਵੀ ਤੁਹਾਨੂੰ ਗੁਰੂ ਨਾਨਕ ਸਾਹਿਬ ਦਾ ਵਾਸਤਾ, ਰੁਕ ਜਾਓ। ਲੱਖ ਦੀ ਲਾਹਨਤ ਤੁਹਾਡੇ ਯਾਰ। ਫਿਰ ਤੁਹਾਡਾ ਮੁੜ ਕੇ ਕੋਈ ਲੱਤ ਬਾਂਹ ਲਾਹੁੰਦਾ ਤੇ ਫਿਰ ਤੁਸੀਂ ਚੀਕਾਂ ਮਾਰਦੇ ਆ, ਫਿਰ ਲਾਹੁਣੇ ਹੀ ਨਹੀਂ ਅਗਲਿਆਂ ਨੇ, ਪੱਗਾਂ ਲੁਹਾ ਕੇ ਰਹਿਣ ਤੁਹਾਡੇ ਤੋਂ। ਇੱਕ ਤਾਂ
ਸਿਆਣਾ ਬੈਣਾ ਬੰਦਾ ਮਾਨ ਸਾਹਿਬ, ਜਿਹੜਾ ਬੰਦਾ ਉਹ ਡਾਂਗ ਵਾਹੁਣ ਡਿਆ ਉਹਦੇ।
ਉਹ ਚਿੱਟੀ ਦਾੜ੍ਹੀ ਵਾਲਾ ਮੈਂ ਵੇਖ ਰਿਹਾ, ਵੀਡੀਓ ਵੇਖ ਕੇ ਮੈਨੂੰ ਇੰਨਾ ਜ਼ਿਆਦਾ ਗੁੱਸਾ ਚੜ੍ਹਨ ਡਿਆ ਵੀ ਯਾਰ ਲੱਖ ਦੀ ਲਾਹਨਤ ਇਹੋ ਜਿਹੇ ਜਿਹੜੇ ਸਿਰਾਂ 'ਚ ਪੱਗਾਂ ਫਸਾ ਕੇ ਬੈਠੇ। ਯਾਰ ਲਾਹ ਦੋ ਪੱਗਾਂ, ਤੁਸੀਂ ਨਹੀਂ ਇਹਨਾਂ ਪੱਗਾਂ ਦੇ ਲਾਇਕ ਹੈਗੇ। ਮੈਂ ਪਿਛਲੇ ਦਿਨੀਂ ਆਖਿਆ ਤੇ ਬੜਿਆਂ ਨੇ ਚੀਕਾਂ ਨਿਕਲੀਆਂ, ਤੂੰ ਕੌਣ ਹੁਨਾ ਪੱਗਾਂ ਲੁਹਾਉਣ ਵਾਲਾ, ਇਦਾਂ ਉਦਾਂ। ਮੈਂ ਇਸੇ ਕਰਕੇ ਕਹਿੰਦਾ ਵੀ ਇਹ ਲੋਕ ਪੱਗਾਂ ਦੇ ਅਧਿਕਾਰੀ ਨਹੀਂ ਹੈਗੇ, ਇਹ ਇੰਨੇ ਯੋਗ ਨਹੀਂ ਹੈਗੇ ਵੀ ਇਹ ਪੱਗ ਨੂੰ ਸਾਂਭ ਸਕਣ, ਪੱਗ ਦੇ ਕਿਰਦਾਰ ਨੂੰ ਉੱਚਾ ਸੁੱਚਾ ਰੱਖ ਸਕਣ। ਇਹ ਬੇਗੈਰਤ ਲੋਕ ਆ, ਠੀਕ ਆ। ਕੋਈ ਚੰਦ ਪੈਸਿਆਂ ਵਾਸਤੇ ਮੇਰੇ ਹਿਸਾਬ ਨਾਲ ਕੋਈ ਅਣਖੀ ਸਾਹਿਬ ਉਹਦੇ ਤੇ ਧੱਕਾ ਹੋ ਰਿਹਾ ਵਾ ਵੀ ਪਿੰਡਾਂ ਦੇ ਵਿੱਚ ਆਮ ਥੋੜੇ ਬਹੁਤੇ ਲੜਾਈ ਝਗੜੇ ਹੋ ਰਹੇ, ਜਿਹੜੇ ਉਹ ਲਾਗੇ ਅੰਮ੍ਰਿਤਧਾਰੀ ਤੁਰੇ ਫਿਰਦੇ, ਮੈਂ ਤਾਂ ਉਹਨਾਂ ਨੂੰ ਵੀ ਬੇਗੈਰਤ ਹੀ ਗਿਣਦਾ।
ਇਹ ਹੋਇਆ ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹੋ ਜਿਹੇ ਬੰਦਿਆਂ ਨੂੰ ਮਰ ਜਾਣਾ ਚਾਹੀਦਾ ਉੱਥੇ।
ਇੱਕ ਬੰਦੇ ਨੇ ਵੀ ਉੱਥੇ ਆਵਾਜ਼ ਵੀ ਨਹੀਂ ਕਿਸੇ ਨੇ ਬੁਲੰਦ ਕੀਤੀ ਵੀ ਇਹ ਮੁੱਖ ਮੰਤਰੀ ਦੇ ਹੱਕ 'ਚ ਬੋਲੀ।
ਹਾਂ, ਇਹ ਬਈ ਦਿਨੋਂ ਦਿਨ ਇਹ ਵਾਇਰਸ ਜਿਹੜੀ ਆ, ਇਹ ਪ੍ਰਸ਼ਾਸਨ ਨੂੰ ਕਹਿੰਦੀ ਇਹਨੂੰ ਰੋਕ ਲਓ, ਚੰਗੀ ਗੱਲ ਆ। ਵੇਖੋ ਜੇ ਇਦਾਂ ਸਿੰਘਾਂ ਨਾਲ ਧੱਕੇ ਹੋਣਗੇ, ਇਹਨਾਂ ਬੰਦਿਆਂ ਤੇ ਬਣਦੀ ਕਾਰਵਾਈ ਕਰੋ ਜਿਨ੍ਹਾਂ ਬੰਦਿਆਂ ਨੇ ਧੱਕਾ ਕੀਤਾ।
ਇਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ।
ਅਸੀਂ ਖੁਦ ਵੀ ਉੱਥੇ ਆ ਰਹੇ ਹਾਂ ਬਈ, ਸਾਡੇ ਤੇ ਵੀ ਕਰਦੇ ਜਿਹੜਾ ਕਰਨਾ ਹੋਊਗਾ।
ਜਾਵਾਂਗੇ ਉੱਥੇ।
ਹਾਂ, ਅਸੀਂ ਆ ਰਹੇ ਹਾਂ, ਪੂਰਾ ਪੰਥ ਦੇ ਸਿੰਘ ਨਾਲ ਤਿਆਰ ਬਰ ਤਿਆਰ ਹੋ ਕੇ ਉੱਥੇ ਪਹੁੰਚਾਂਗੇ। ਗਲਤ ਨੂੰ ਗਲਤ ਅਸੀਂ ਕਹਿਣਾ। ਮੁੱਖ ਮੰਤਰੀ ਸਾਡੇ ਨੂੰ ਪਤਾ ਵੀ ਉਹ ਕੀ ਕਰਦਾ ਰਿਹਾ, ਕੀ ਨਹੀਂ ਕਰਦਾ ਰਿਹਾ, ਲੇਕਿਨ ਅੱਜ ਉਹ ਬੰਦਾ ਸੱਚ ਦੇ ਰਾਹ ਤੇ ਤੁਰਿਆ ਤੇ ਅੱਜ ਉਹ ਬੰਦੇ ਦਾ ਆਹ ਅਸਰ ਹੋ ਰਿਹਾ। ਜਦੋਂ ਬੰਦਾ ਲੁੱਚਪੁਣੇ ਦੇ ਵਿੱਚ ਸੀ, ਉਦੋਂ ਨੂੰ ਸਾਰਾ ਫੁੱਫੜ ਜੀ ਫੁੱਫੜ ਜੀ ਕਹਿ ਕੇ ਜੱਫੀਆਂ ਪਾਉਂਦੇ ਫਿਰਦੇ ਸੀ। ਅੱਜ ਜਦੋਂ ਕਿਸੇ ਦੇ ਕੇਸਾਂ ਦੀ ਬੇਅਦਬੀ ਹੁੰਦੀ ਆ, ਖੜਨਾ ਸਿੱਖ ਦਾ ਫਰਜ਼ ਬਣਦਾ, ਠੀਕ ਆ। ਅੰਮ੍ਰਿਤਧਾਰੀ ਉਹ ਬੱਚਾ ਵਾ, ਅਸੀਂ ਉਹਦੇ ਨਾਲ ਖੜੇ ਆ, ਪੂਰਾ ਦਲ ਪੰਥ ਉਹਦੇ ਨਾਲ ਖੜਾ ਕਰ ਦੂੰਗਾ। ਜੇ ਪ੍ਰਸ਼ਾਸਨ ਚਾਹੁੰਦਾ ਵੀ ਕੋਈ ਰੌਲਾ ਰੱਪਾ ਨਾ ਪਵੇ, ਇਹਨਾਂ ਮੁਲਾਜ਼ਮਾਂ ਤੇ ਬਣਦੀ ਕਾਰਵਾਈ ਕਰੋ, ਨਹੀਂ ਤੇ ਇਹਨਾਂ ਨੂੰ ਮਾਫੀ ਮੰਗਣੀ ਪੈਣੀ ਜੇ। ਮੁੜ ਕੇ ਨਾ ਆਖਿਓ ਵੀ ਸਾਨੂੰ ਸੜਕਾਂ ਜਾਮ ਕੀਤੀਆਂ, ਰਾਹ ਜਾਮ ਕੀਤੇ ਆ, ਵੀ ਇਹਦੇ ਜ਼ਿੰਮੇਦਾਰ ਤੁਸੀਂ ਆਪ ਜੇ। ਇੱਕ ਵਾਰੀ ਮੈਨੂੰ ਮੁੱਖ ਮੰਤਰੀ ਤੋਂ ਪਤਾ ਲੈ ਲੈਣ ਦਿਓ ਵੀ ਕਹਾਣੀ ਕੀ ਆ, ਕੀ ਵਾਰਦਾਤ ਆ, ਕਿਹਦਾ ਕਰਕੇ ਉਹਨੂੰ ਇੰਨਾ ਕੁੱਟਿਆ ਮਾਰਿਆ ਜਾ ਰਿਹਾ। ਉਹਦੇ ਤੋਂ ਬਾਅਦ ਇਹ ਜਿਹੜੇ ਭਾਵੇਂ ਮੁਲਾਜ਼ਮ ਹੀ ਆ, ਭਾਵੇਂ ਡਿਊਟੀ ਤੇ ਹੋਣ, ਭਾਵੇਂ ਬੇਡਿਊਟੀ ਹੋਣ, ਲੇਕਿਨ ਇਹਨਾਂ ਨੂੰ ਪੁੱਛਣਾ ਜ਼ਰੂਰ ਅਸੀਂ, ਠੀਕ ਆ। ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿ ਰਹੇ ਹਾਂ, ਇਹਨਾਂ ਬੰਦਿਆਂ ਤੇ ਬਣਦੀ ਕਾਰਵਾਈ ਕਰੋ ਔਰ ਇਹਨਾਂ ਬੰਦਿਆਂ ਤੋਂ ਅਸੀਂ ਮਾਫੀ ਮੰਗਾਉਣੀ ਆ ਜਿਹੜੇ ਬੰਦੇ ਨਜਾਇਜ਼ ਬੱਚਿਆਂ ਤੇ ਧੱਕਾ ਕਰ ਰਹੇ ਆ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਯਾਰ? ਕਿਹੜਾ ਇਸ ਦੇਸ਼ ਦਾ ਕਾਨੂੰਨ ਕਹਿੰਦਾ ਵੀ ਤੁਸੀਂ ਬੱਚਿਆਂ ਨੂੰ ਐਦਾਂ ਕੇਸਾਂ ਤੋਂ ਫੜ ਫੜ ਕੇ, ਤੁਸੀਂ ਕੀ ਦੁਨੀਆ ਦੇ ਸਾਹਮਣੇ ਸਾਡੀ ਦਿੱਖ ਸਾਬਤ ਕਰਦੇ ਪਏ ਆ ਵੀ ਅਸੀਂ ਐਦਾਂ ਤੁਹਾਡੇ ਬੱਚਿਆਂ ਨੂੰ ਕੁੱਟਾਂਗੇ, ਮਾਰਾਂਗੇ ਤੇ ਤੁਹਾਡੇ ਬੱਚੇ ਸਿੱਖ ਨਹੀਂ ਬਣਨਗੇ? ਉਹ ਲਾਹਨਤੀ ਜਦੋਂ ਖਾਨ ਬਹਾਦਰ ਜ਼ਕਰੀਆ ਖਾਨ ਦਾ ਦੌਰ ਸੀ ਨਾ, ਤੇ ਸਵਾ ਸਵਾ ਮਣ ਦੇ ਪੀਸਣੇ ਪੀਸੇ ਜਾਂਦੇ ਸੀ ਤੇ ਛੋਟੇ ਛੋਟੇ ਬੱਚਿਆਂ ਦੇ ਟੋਟੇ ਕਰਕੇ ਗਲਾਂ 'ਚ ਹਾਰ ਪੈਂਦੇ ਸੀ, ਤੇ ਸਿੱਖ ਉਦੋਂ ਵੀ ਨਹੀਂ ਮੁੱਕੇ। ਤੁਹਾਡੇ ਵਰਗੇ ਲਾਹਨਤੀਆਂ ਨੇ ਉਦੋਂ ਵੀ 100-100 ਰੁਪਈਆ ਜਦੋਂ ਮੁੱਲ ਪੈਂਦਾ ਸੀ ਪੈਸੇ ਕਮਾਉਣ ਦੇ ਖਾਤਰ ਕੁੜੀਆਂ ਦੇ ਸਿਰ ਵੱਢ ਕੇ ਖੜਦੇ ਰਹੇ, ਅਸੀਂ ਤਾਂ ਵੀ ਨਹੀਂ ਮੁੱਕੇ। ਤੇ ਤੁਹਾਡੇ ਵਰਗੇ ਸਮੇਂ-ਸਮੇਂ ਤੇ ਮੁੱਕਦੇ ਰਹੇ ਤੇ ਸਾਡੇ ਵਰਗੇ ਸਮੇਂ-ਸਮੇਂ ਤੇ ਪੈਦਾ ਹੁੰਦੇ ਰਹੇ ਆ।
ਚੇਤਾ ਰੱਖਿਓ, ਅਸੀਂ ਹੱਕ ਸੱਚ ਦੇ ਵਾਸਤੇ ਆਵਾਜ਼ ਬੁਲੰਦ ਕਰਦੇ ਆ, ਨਾ ਕਿਸੇ ਦੀਆਂ ਚੱਪਲਾਂ ਝਾੜਨ ਵਾਸਤੇ, ਠੀਕ ਆ? ਤੇ ਅਸੀਂ ਜਿਨ੍ਹਾਂ ਨਾਲ ਪਿਆਰ ਆ ਸਾਡਾ, ਉਹਨਾਂ ਨਾਲ ਪਿਆਰ ਹੀ ਆ। ਜਿਹੜੇ ਗਲਤ ਕਰਦੇ ਆ, ਅਸੀਂ ਉਹਨਾਂ ਦੇ ਵਿਰੋਧੀ ਆ, ਠੋਕ ਕੇ ਕਹਿ ਰਹੇ ਆ ਵਿਰੋਧੀ ਆ, ਠੀਕ ਆ? ਭਾਵੇਂ ਮੇਰਾ ਪਿਓ ਹੋਵੇ, ਭਾਵੇਂ ਭਰਾ ਹੋਵੇ, ਜਿਹੜਾ ਗਲਤ ਕਰੂਗਾ ਉਹਨੂੰ ਗਲਤ ਨੂੰ ਗਲਤ ਹੀ ਕਹਿਣਾ, ਠੀਕ ਹੈ? ਤਾਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ, ਇਹਨਾਂ ਬੰਦਿਆਂ ਤੇ ਬਣਦੀ ਕਾਰਵਾਈ ਕਰੋ, ਨਹੀਂ ਤੇ ਮਾਫੀਨਾਮਾ ਇਹਨਾਂ ਕੋਲ ਅਸੀਂ ਲੈਣਾ ਜੇ। ਤੇ ਮੈਨੂੰ ਮੁੱਖ ਮੰਤਰੀ ਤੱਕ ਮੇਰੀ ਇਹ ਵੀਡੀਓ ਪਹੁੰਚਾਓ, ਉਹਦਾ ਨੰਬਰ ਮੇਰੇ ਤੱਕ ਪਹੁੰਚਾਓ, ਉਹ ਜਾਂ ਉਹਨੂੰ ਨੰਬਰ ਮੇਰਾ ਦਿਓ ਕਿ ਮੇਰੇ ਨਾਲ ਰਾਬਤਾ ਕਰੇ ਵੀ ਕੀ ਕਹਾਣੀ, ਕੀ ਗੱਲ ਆ, ਕਿਹਦਾ ਕਰਕੇ ਉਹਨੂੰ ਕੁੱਟਿਆ ਮਾਰਿਆ ਜਾ ਰਿਹਾ। ਮੈਂ ਬਹੁਤੀ ਲੰਮੀ ਨਹੀਂ ਕਰਨੀ, ਵੀਡੀਓ ਪਹੁੰਚਾ ਦਿਓ ਤੇ ਉਹਨਾਂ ਮੁਲਾਜ਼ਮਾਂ ਤੱਕ ਵੀ ਪਹੁੰਚਾ ਦਿਓ। ਉਹਨਾਂ ਨੇ ਮੇਰੇ ਵੱਲੋਂ ਲੱਖ ਦੀ ਲਾਹਨਤ ਆ, ਤੇ ਜੇ ਕੋਈ ਕਹਿਣਾ ਹੋਊ ਤਾਂ ਨੰਬਰ ਮੇਰਾ ਉੱਤੇ ਹੀ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।